ਪੰਜਾਬ ਵਿੱਚ ਜਿਲ੍ਹਾ ਪਰਿਸ਼ਦ ਦੀ ਚੋਣਾਂ ਦੇ ਐਲਾਨ ਤੋਂ ਬਾਅਦ ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇਗਾ Firozpur ਦਿਹਾਤੀ ਇਲਾਕੇ ਦੇ ਵਿੱਚ ਕੋਈ ਸਿਆਸੀ ਭੂਚਾਲ ਦੇਖਣ ਨੂੰ ਮਿਲੇਗਾ। ਇਹੋ ਜਿਹਾ ਸਿਆਸੀ ਭੂਚਾਲ ਦੇਖਣ ਨੂੰ ਮਿਲਿਆ ਕਿ ਜਿਹੜੇ ਪੁਰਾਣੇ ਜਿਹੜੇ ਆ ਸਿਆਸਤਦਾਨ, ਉਹਨਾਂ ਦੀਆਂ ਵੀ ਰਾਤ ਦੀਆਂ ਨੀਂਦਾਂ ਉਡਾ ਕੇ ਰੱਖ ਦਿੱਤੀਆਂ, ਕਿਉਂਕਿ ਇਹੋ ਜਿਹਾ ਇੱਕ ਨੌਜਵਾਨ ਚਿਹਰਾ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਵੀ ਕਾਫੀ ਸਮਾਜ ਸੇਵੀ ਜਿਹੜੇ ਆ ਵੀ ਉਹ ਕਰਦਾ ਹੋਇਆ ਦਿਖਾਈ ਦਿੱਤਾ, ਉਹ ਚਿਹਰਾ ਸਾਹਮਣੇ ਆਇਆ ਤੇ ਉਹਨੇ ਚੋਣ ਮੈਦਾਨ ਦੇ ਵਿੱਚ ਇਹੋ ਜਿਹੀ ਜਿਹੜੀ ਸਿਆਸੀ ਅੱਗ ਲਗਾਈ ਵੀ ਜਿਹੜੀ ਆ ਉਹ ਥੰਮਣ ਦਾ ਨਾਮ ਨਹੀਂ ਲੈਂਦੀ, ਤੇ ਹਜੇ ਤੱਕ ਵੀ ਸਿਆਸਤ ਦੇ ਵਿੱਚ ਜਿਹੜੀ ਆ Firozpur ਦਿਹਾਤੀ ਦੇ ਵਿੱਚ ਭੂਚਾਲ ਜਿਹੜੇ ਆਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਸਾਡੇ ਨਾਲ ਜਿਹੜੇ ਮੌਜੂਦ ਨੇ ਨੌਜਵਾਨ ਚਿਹਰਾ ਗੁਰਪ੍ਰੀਤ ਸਿੰਘ ਸੇਖੋਂ। ਗੁਰਪ੍ਰੀਤ ਸਿੰਘ ਸੇਖੋਂ ਉਹ ਚਿਹਰਾ ਇਸ ਟਾਈਮ ਦਿਹਾਤੀ ਇਲਾਕੇ ਦੇ ਵਿੱਚ ਚਮਕ ਕੇ ਬਾਹਰ ਆਇਆ ਵੀ ਜਿਹਦੀ ਇਹ ਚਮਕ ਜਿਹੜੀ ਆ ਉਹ ਹਜੇ ਤੱਕ ਵੀ ਜਿਹੜੀ ਆ ਫਿੱਕੀ ਪੈਂਦੀ ਹੋਈ ਦਿਖਾਈ ਨਹੀਂ ਦੇ ਰਹੀ, ਤੇ ਜਿਹੜੇ ਸਿਆਸਤਦਾਨ ਜਿਹੜੇ ਪੁਰਾਣੇ ਹੈਗੇ ਆ ਉਹਨਾਂ ਦੀ ਨੀਂਦਾਂ ਜਿਹੜੀਆਂ ਉੱਡੀਆਂ ਹੋਈਆਂ ਦਿਖਾਈ ਦੇ ਰਹੀਆਂ, ਤੇ ਉਹਨਾਂ ਦੀ ਕਹਿ ਸਕਦੇ ਆ ਸਿਆਸਤ ਵਿੱਚ ਇਹੋ ਜਿਹਾ ਜਿਹੜਾ ਭੂਚਾਲ ਉਹ ਦੇਖਣ ਨੂੰ ਮਿਲਦਾ ਪਿਆ ਜੋ ਥੰਮਣ ਦਾ ਨਾਮ ਨਹੀਂ ਲੈ ਰਿਹਾ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਪਹਿਲਾਂ ਤਾਂ ਜੀ ਤੁਹਾਨੂੰ ਜਿੱਤ ਦੀ ਜਿਹੜੀ ਮੁਬਾਰਕਬਾਦ ਦਿੰਦੇ ਹਾਂ, ਤੇ ਉਸ ਤੋਂ ਬਾਅਦ ਇਹ ਜਾਣਨਾ ਚਾਹੁੰਦੇ ਹਾਂ ਵੀ ਇਹ ਜਿਹੜੀ ਜਿੱਤ ਹੈ ਇਹ ਤੁਸੀਂ ਕਿਵੇਂ ਸੋਚੀ ਤੇ ਕਿਸ ਤਰ੍ਹਾਂ ਤੁਹਾਨੂੰ ਇਹ ਜਿਹੜੀ ਆ ਮਿਲੀ?
ਇਹ ਮੁਬਾਰਕਬਾਦ ਮੇਰੀ ਨਹੀਂ ਜੀ, ਮੁਬਾਰਕਬਾਦ ਸੰਗਤ ਦੀ ਆ ਜਿਨ੍ਹਾਂ ਦੇ ਪੈਰੋਂ ਇਹ ਫਤਿਹ ਮਿਲੀ ਆ, ਜਾਂ ਮੁਬਾਰਕਬਾਦ ਗੁਰੂ ਸਾਹਿਬ ਦੀ ਆ ਜਿਨ੍ਹਾਂ ਨੇ ਕਿਰਪਾ ਕੀਤੀ ਆ ਤੇ ਉਹਨਾਂ ਨੇ ਇਸ ਜਿੱਤ ਨਾਲ ਸਾਨੂੰ ਨਿਵਾਜਿਆ। ਇਹ ਫਤਿਹ ਸਾਰੀ ਸੰਗਤ ਦੀ ਆ, ਸਾਡੇ ਇਲਾਕੇ ਦੀ ਆ, ਸਾਡੇ ਹਲਕੇ ਦੀ।
ਭਾਜੀ ਤੁਸੀਂ ਸੋਚਿਆ ਸੀਗਾ ਵੀ ਕਿਸੇ ਟਾਈਮ ਵੀ ਤੁਸੀਂ ਇਹ ਸਿਆਸਤ ਦੇ ਵਿੱਚ ਆਓਗੇ? ਉਹ ਘੜੀ ਕਿਹੜੀ ਸੀ, ਕਿਹੜਾ ਮਾਹੌਲ ਐਵੇਂ ਦਾ ਬਣਿਆ ਵੀ ਤੁਹਾਨੂੰ ਜਿਹੜੇ ਸਿਆਸਤ ਦੇ ਵਿੱਚ ਲਿਆਉਣ ਵਾਸਤੇ ਜਿਹੜਾ ਮਜਬੂਰ ਕਰ ਦਿੱਤਾ?
ਇਹ ਸਰਪੰਚੀ ਦੀਆਂ ਚੋਣਾਂ ਤੋਂ ਬਾਅਦ ਹੀ ਸ਼ੁਰੂ ਹੋਇਆ ਜੀ। ਸਰਪੰਚੀ ਦੀਆਂ ਚੋਣਾਂ ਹੋਈਆਂ ਨੇ, ਉਸ ਤੋਂ ਬਾਅਦ ਹੀ ਇਹ ਚੀਜ਼ ਜਿਹੜੀ ਆ ਮਾਈਂਡ ਦੇ ਵਿੱਚ ਆਈ ਤੇ ਉਸ ਤੋਂ ਬਾਅਦ ਹੀ ਅਸੀਂ ਵਰਕ ਕਰਨਾ ਸ਼ੁਰੂ ਕੀਤਾ।
ਕੀ ਸੀ ਮਨ ਦੇ ਵਿੱਚ ਉਹ ਸਰਪੰਚੀ ਦੇ ਚੋਣ ਦੇ ਬਾਅਦ ਇਹੋ ਜਿਹਾ ਕੀ ਹੋਇਆ ਵੀ ਜਿਹੜਾ ਤੁਹਾਨੂੰ ਮਜਬੂਰਨ ਜਿਹੜੀ ਆ ਸਿਆਸਤ ਦੇ ਵਿੱਚ ਕਦਮ ਰੱਖਣਾ ਪਿਆ ਤੇ ਜਿਹਦੇ ਵਿੱਚ ਤੁਹਾਨੂੰ ਕਾਮਯਾਬੀ ਵੀ ਮਿਲਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ?
ਨਹੀਂ, ਸਿਰਫ ਇਹੀ ਸੋਚ ਕੇ ਚੱਲੇ ਸੀ ਵੀ ਆਪਦੇ ਲੋਕਾਂ ਦੀ ਸੇਵਾ ਕਰ ਸਕਾਂ, ਕਿਹੜੇ ਤਰੀਕੇ ਨਾਲ ਕਰ ਸਕਦਾ, ਉਹਦੇ ਵਾਸਤੇ ਕੋਈ ਤੁਹਾਡੇ ਕੋਲ ਪਾਵਰ ਹੋਣੀ ਚਾਹੀਦੀ ਹੈ, ਡੈਜ਼ਿਗਨੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਤੁਸੀਂ ਫੇਰ ਹੀ ਗੌਰਮੈਂਟ ਦੀ ਜਿਹੜੀ ਚੀਜ਼ ਆ, ਜੋ ਗੌਰਮੈਂਟ ਤੋਂ ਚੀਜ਼ ਆਉਂਦੀ ਆ, ਉਹ ਤੁਸੀਂ ਲੋਕਾਂ ਤੱਕ ਪਹੁੰਚਾ ਸਕਦੇ ਹੋ। ਜੇ ਸਾਡੇ ਕੋਲੋਂ ਪਾਵਰ ਹੀ ਨਹੀਂ, ਅਸੀਂ ਕਰ ਕੀ ਸਕਦੇ ਹਾਂ? ਇਸ ਕਰਕੇ ਉਦੋਂ ਫੈਸਲਾ ਲਿਆ ਸਾਰੀ ਟੀਮ ਨੇ ਰਲ ਕੇ ਤੇ ਉਹ ਸੰਗਤ ਨੇ ਪ੍ਰਵਾਨ ਕੀਤਾ।
ਸਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੁਸੀਂ ਚੁਣਾਵ ਲੜਿਆ, ਕਈ ਜਿਹੜੀਆਂ ਮੁਸ਼ਕਲਾਂ ਵੀ ਤੁਹਾਡੇ ਸਾਹਮਣੇ ਜਿਹੜੀਆਂ ਪੇਸ਼ ਹੋਈਆਂ, ਕਿਉਂਕਿ ਜਿਹੜੇ ਉਹ ਸਿਆਸਤਦਾਨ ਸੀਗੇ ਜਾਂ ਜਿਹੜੇ ਸੱਤਾਧਾਰੀ ਪਾਰਟੀ ਦੇ ਖਾਸ ਤੌਰ ਤੇ ਲੋਕ ਸੀਗੇ, ਉਹਨਾਂ ਨੇ ਕਾਫੀ ਅੜਚਨਾਂ ਜਿਹੜੀਆਂ ਪਾਈਆਂ, ਜਿਹੜੀ ਅਸੀਂ ਵੀ ਦੇਖੀਆਂ, ਲੋਕਾਂ ਨੇ ਵੀ ਦੇਖੀਆਂ, ਸਭ ਦਾ ਤੁਸੀਂ ਮੁਕਾਬਲਾ ਜਿਹੜਾ ਡਟ ਕੇ ਕੀਤਾ। ਇਹੋ ਜਿਹੀਆਂ ਕਿਹੜੀਆਂ ਮੁਸ਼ਕਲਾਂ ਸੀ ਜਿਹਦੇ ਬਾਅਦ ਤੁਹਾਨੂੰ ਇਹੋ ਜਿਹਾ ਲੱਗਿਆ ਵੀ ਸ਼ਾਇਦ ਕਿਤੇ ਮੈਂ ਮਤਲਬ ਕਿ ਜਿਹੜੀ ਮੰਜ਼ਿਲ ਪਾਉਣ ਤੋਂ ਕਿਤੇ ਖਿਸਕ ਨਾ ਜਾਵਾਂ?
ਬਿਲਕੁਲ ਜੀ, ਇਹ ਕਦੇ ਨਹੀਂ ਲੱਗਿਆ, ਕਿਉਂਕਿ ਇਕੱਲਾ ਮੈਂ ਨਹੀਂ ਸੀ ਇਲੈਕਸ਼ਨ ਲੜ ਰਿਹਾ, ਨਾ ਹੀ ਇਕੱਲਾ ਸੇਖੋਂ ਸੀ ਮੈਂ, ਇੱਥੇ ਸਾਰੇ ਹੀ ਸੇਖੋਂ ਸੀ ਤੇ ਸਾਰੇ ਇਲੈਕਸ਼ਨ ਲੜ ਰਹੇ ਸੀ। ਸੋ ਮੈਨੂੰ ਇਹ ਫਿਕਰ ਨਹੀਂ ਸੀ ਹੈਗਾ ਵੀ ਮੈਨੂੰ ਇਹ ਅੰਦਰ ਕਰ ਦੇਣਗੇ ਤੇ ਇਲੈਕਸ਼ਨ ਰਹਿ ਜਾਏਗਾ, ਇਹ ਕਦੇ ਨਹੀਂ ਸੀ ਹੋਣਾ। ਮੈਨੂੰ ਅੰਦਰ ਕਰਨ ਨਾਲ ਸਗੋਂ ਜ਼ਿਆਦਾ ਸਾਨੂੰ ਉਭਾਰ ਤੇ ਉਛਾਲ ਹੀ ਮਿਲਿਆ, ਕੋਈ ਸਾਡਾ ਨੁਕਸਾਨ ਨਹੀਂ ਹੋਇਆ।
ਸਰ, ਦੋਵੇਂ ਜ਼ੋਨਾਂ ਦੇ ਵਿੱਚ ਜਿਹੜੀਆਂ ਜਿੱਤ ਹਾਸਲ ਹੋਈ ਆ, ਤੁਹਾਡੇ ਪਤਨੀਆਂ ਨੇ ਜਿਹੜੀਆਂ ਮਤਲਬ ਕਿ ਇਹਦੇ 'ਚ ਚੋਣ ਲੜੀ ਹੈ ਤੇ ਉਹਦੇ 'ਚ ਹਿੱਸਾ ਲਿਆ ਤੇ ਲੋਕਾਂ ਦਾ ਭਰਵਾਂ ਜਿਹੜਾ ਵੀ ਕਹਿ ਸਕਦੇ ਆ ਵੀ ਪਿਆਰ ਮਿਲਿਆ ਉਹਦੇ 'ਚ ਦਿਖਾਈ ਦੇ ਰਿਹਾ। ਕਾਫੀ ਵੱਡੀ ਲੀਡ ਤੇ ਤੁਸੀਂ ਜਿੱਤ ਹਾਸਲ ਕੀਤੀ ਹੈ। ਕੀ ਇਹ ਸੋਚਿਆ ਸੀ ਵੀ ਮਤਲਬ ਇੰਨੀਆਂ ਜਿਹੜੀਆਂ ਵੋਟਾਂ ਦੇ ਨਾਲ ਜਿੱਤ ਹੋਏਗੀ? ਕਿਉਂਕਿ ਲੋਕ ਕਹਿੰਦੇ ਸੀ ਵੀ ਮੁਕਾਬਲਾ ਬੜਾ ਸਖਤ ਹੈ, ਲੇਕਿਨ ਤੁਸੀਂ ਉਸ ਮੁਕਾਬਲੇ ਨੂੰ ਇੰਨਾ ਆਸਾਨ ਬਣਾ ਦਿੱਤਾ ਵੀ ਲੋਕ ਵੀ ਹੈਰਾਨ ਹੋ ਰਹਿ ਗਏ ਵੀ ਆਖਿਰ ਇਹ ਜਿਹੜੀ ਜਿੱਤ ਹੈ ਵਨ ਤਰਫਾ ਕਿਵੇਂ ਹੋ ਗਈ।
ਇਹ ਆਸਾਨ ਮੈਂ ਨਹੀਂ ਬਣਾਇਆ ਜੀ, ਆਸਾਨ ਬਣਾਇਆ ਮੇਰੇ ਇਲਾਕੇ ਦੀ ਸੰਗਤ ਨੇ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਨੇ ਇੱਕ ਤਰਫਾ ਕਰ ਦਿੱਤਾ ਤੇ ਅਦਰਵਾਈਜ਼ ਮੈਂ ਤਾਂ ਇਕੱਲਾ ਇਕੱਲਾ ਮੈਂ ਕੀ ਕਰ ਸਕਦਾ ਸੀ। ਗੱਲ ਇਹ ਜਦੋਂ ਇਲਾਕਾ ਨਾਲ ਤੁਰ ਪਿਆ, ਸਾਰੀ ਸੰਗਤ ਹੀ ਨਾਲ ਤੁਰ ਪਈ ਤੇ ਉਹਨਾਂ ਨੇ ਇਹ ਚੀਜ਼ ਕੀਤੀ।
ਫਿਰ ਸੰਗਤ ਦੀਆਂ ਭਾਵਨਾ ਤਾਂ ਉਹਨੇ ਵੀ ਨਜ਼ਰ ਆਉਂਦੀ ਹੈ ਵੀ ਤੁਸੀਂ ਅੱਗੇ ਵਧੋ ਤੇ ਹੋਰ ਵੀ ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਤੁਸੀਂ ਉਹਦੇ 'ਚ ਹਿੱਸਾ ਲਓ ਤੇ ਉਹਦੇ 'ਚ ਜਿਹੜੀ ਵੀ ਆਪਣੀ ਉਮੀਦਵਾਰੀ ਜਿਹੜੀ ਆ ਪੱਕੀ ਕਰੋ। ਕੀ ਲੱਗਦਾ ਵੀ ਤੁਹਾਡਾ ਅਗਲਾ ਕਦਮ ਜਿਹੜਾ ਇਹ ਹੋਣ ਜਾ ਰਿਹਾ?
ਜੇ ਸੰਗਤ ਕਹੂਗੀ ਜੀ ਕਰਾਂਗੇ, ਜੇ ਸਾਰੀ ਟੀਮ ਸੰਗਤ ਖੜੀ ਆ, ਅਸੀਂ ਇੱਕ ਪਰਿਵਾਰ ਆ ਸਾਰੇ ਜਾਣੇ, ਤੇ ਜੇ ਪਰਿਵਾਰ ਪੂਰਾ ਫੈਸਲਾ ਕਰੂਗਾ ਜਿੱਧਰ ਨੂੰ ਵੀ ਜਾਣ ਦਾ ਤੇ ਕੋਈ ਗੱਲ ਨਹੀਂ, ਫਿਰ ਸੱਤ ਵਚਨ ਨਾਲ ਜਾਵਾਂਗੇ।
ਸਰ, ਰਿਜ਼ਰਵ ਸੀਟ ਹੈ ਇਹ ਜਿਹੜੀ ਹੈ ਦਿਹਾਤੀ ਦੀ ਹੈ, ਤੇ ਹੋਰ ਕਿਹੜੀ ਜਿਹੜੀ ਹੈ ਨਿਸ਼ਾਨਾ ਹੈਗਾ ਵੀ ਤੁਸੀਂ ਉੱਥੇ ਜਾ ਕੇ ਜਿਹੜੀ ਚੁਣਾਵ ਲੜ ਸਕਦੇ ਹੋ ਤੇ ਜਾਂ ਇਹ ਫੈਸਲਾ ਹੈ ਗਰਭ ਦੇ ਵਿੱਚ?
ਇਹ ਜਿਹੜਾ ਨਿਸ਼ਾਨਾ ਤੁਸੀਂ ਕਹਿ ਰਹੇ ਜੀ, ਇਹ ਸੰਗਤ ਦਾ ਫੈਸਲਾ ਲਾਸਟ ਉਹਨਾਂ ਨੇ ਕਰਨਾ ਤੇ ਉਹ ਜਿਹੜੇ ਪਾਸੇ ਕਹਿਣਗੇ ਚੱਲ ਜਾਵਾਂਗੇ। ਬਿਲਕੁਲ।
ਅਗਲਾ ਜਿਹੜਾ ਮ- ਮਾਨਸਾ ਦੀਆਂ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣਾਂ ਤੁਸੀਂ ਲੜਨ ਜਾ ਰਹੇ ਹੋ ਤੇ ਕਿਹੜੇ ਕਿੱਥੋਂ ਲੜਨ ਜਾ ਰਹੇ ਹੋ, ਇਹ ਜੇ ਤੁਸੀਂ ਸਾਫ਼ ਨਹੀਂ ਕਰ ਰਹੇ?
ਸਾਫ਼ ਹੁਣ ਬਾਈ ਜੀ ਕੀ ਕਰੀਏ, ਸੰਗ ਇਹ ਤਾਂ ਫੈਸਲਾ ਟੀਮ ਨੇ ਸੰਗਤ ਨੇ ਕਰਨਾ। ਮੈਂ ਤੁਹਾਨੂੰ ਹੁਣ ਕੀ ਕਹਿ ਦਿਆਂ, ਮੈਂ ਕਿੱਥੋਂ ਇਲੈਕਸ਼ਨ ਲੜ ਲੂੰਗਾ? ਜੇ ਉਹ ਕਹਿਣਗੇ ਲੜਨਾ ਹੈ ਤੇ ਸੱਤ ਵਜੇ ਲੜਾਂਗੇ, ਜੇ ਕਹਿਣਗੇ ਨਹੀਂ ਲੜਨਾ ਤੇ ਨਹੀਂ ਲੜਾਂਗੇ।
ਤੁਹਾਡਾ ਮਨ ਕੀ ਕਹਿੰਦਾ ਜੀ?
ਮੇਰਾ ਮਨ ਕਹਿੰਦਾ ਜੋ ਸੰਗਤ ਕਹੂਗੀ ਉਹੀ, ਮੈਂ ਉਹਨਾਂ ਤੇ ਡਿਪੈਂਡ ਹਾਂ।
ਉਹੀ ਹੈ
ਬਿਲਕੁਲ।
ਵੀ ਜੇ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਨ ਦੀ ਜਿਹੜਾ ਕਿਹਾ ਗਿਆ ਤੇ ਤੁਸੀਂ ਜ਼ਰੂਰ ਮਤਲਬ ਮੈਦਾਨ ਦੇ ਵਿੱਚ ਉਤਰੋਗੇ?
ਹਾਂ, ਜੇ ਸੰਗਤ ਕਹੂਗੀ ਉਤਰਨਾ ਤੇ ਉਤਰਾਂਗੇ, ਜੇ ਕਹੂਗੀ ਨਹੀਂ ਉਤਰਨਾ ਫਿਰ ਨਹੀਂ ਉਤਰਾਂਗੇ।
ਹੁਣ ਸਾਰਾ ਜਿਹੜਾ ਤੁਸੀਂ ਸੰਗਤ ਨੂੰ ਸ਼੍ਰੇਅ ਦਿੱਤਾ ਵੀ ਜਿੱਤ ਦਾ ਵੀ ਇਹ ਸਾਰਾ ਵੀ, ਲੇਕਿਨ ਇਹਦੇ ਤੁਹਾਡੇ ਪਰਿਵਾਰ ਦਾ ਵੀ ਕਾਫੀ ਯੋਗਦਾਨ ਹੈ, ਕਿਉਂਕਿ ਉਹਨਾਂ ਨੇ ਵੀ ਦਿਨ ਰਾਤ ਇੱਕ ਕੀਤੀ ਹੈ, ਪ੍ਰਚਾਰ ਵੀ ਕੀਤਾ ਵੀ ਮਤਲਬ ਅਰਦਾਸਾਂ ਵੀ ਕੀਤੀਆਂ। ਤੁਸੀਂ ਸਮਝਦੇ ਹੋ ਵੀ ਸਾਰਾ ਮਿਲ ਜੁਲ ਕੇ ਸਾਰੀ ਟੀਮ ਵੱਲੋਂ ਹੀ ਜਿਹੜੀ ਹੈ ਇਹ ਜਿਹੜੀ ਆ ਜਿੱਤ ਜਿਹੜੀ ਆ ਪ੍ਰਾਪਤ ਹੋਈ ਹੈ ਤੇ ਅਗਾਂਹ ਵੀ ਜਿਹੜਾ ਵੀ ਇਸ ਤਰ੍ਹਾਂ ਦਾ ਮਾਹੌਲ ਬਣੇਗਾ ਵੀ Gurpreet Sekhon ਦਾ ਨਾਮ ਜਿਹੜਾ ਸਿਆਸਤ ਦੇ ਵਿੱਚ ਕਾਫੀ ਵਧੀਆ ਤਰੀਕੇ ਦੇ ਨਾਲ ਜਾਣਿਆ ਜਾਏਗਾ?
ਬਿਲਕੁਲ ਜੀ, ਘਰ ਘਰ ਹੀ ਇਕੱਲਾ ਮੇਰੇ ਪਰਿਵਾਰ 'ਚ ਹੀ ਮੇਰੀ ਮਤਲਬ ਮੇਰੀ ਮਾਂ ਜਾਂ ਮੇਰੇ ਪਿਓ ਜਾਂ ਮੇਰੀਆਂ ਬੇਟੀਆਂ ਨੇ ਜਾਂ ਕਿਸੇ ਨੇ, ਉਹਨਾਂ ਇਕੱਲਿਆਂ ਨੇ ਅਰਦਾਸਾਂ ਨਹੀਂ ਕੀਤੀਆਂ, ਘਰ ਘਰ ਦੇ ਵਿੱਚ ਹੀ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੇ ਭਰਾ, ਮੇਰੀਆਂ ਭੈਣਾਂ ਬੈਠੀਆਂ ਜਿਨ੍ਹਾਂ ਨੇ ਅਰਦਾਸ ਕੀਤੀ ਔਰ ਪੈਰ ਪੈਰ 'ਤੇ ਕੀਤੀ ਆ। ਇਹ ਉਹਦਾ ਫਲ ਹੈ, ਉਹਦਾ ਨਤੀਜਾ।
ਆਖਿਰ ਕੀ ਮਜਬੂਰੀ ਰਹੀ ਵੀ ਮਤਲਬ ਆਪਣੀ ਤੁਸੀਂ ਪਤਨੀ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ, ਕਿਉਂਕਿ ਤੁਹਾਨੂੰ ਤੁਸੀਂ ਇਹ ਚਾਹੁੰਦੇ ਸੀਗੇ ਵੀ ਤੁਸੀਂ ਮੈਦਾਨ 'ਚ ਉਤਰੋ, ਕੁਛ ਮਤਲਬ ਇਹੋ ਜਿਹੀ ਸਿਆਸਤੀ ਪਿ- ਪਿੱਚ ਜਿਹੜੀ ਹੈ ਸਿਆਸਤ ਦੀ ਬਣ ਗਈ ਵੀ ਜਿਹਦੇ ਪਿੱਛੇ ਤੁਹਾਨੂੰ ਆਪਣੇ ਜਿਹੜੇ ਪਰਿਵਾਰਿਕ ਮੈਂਬਰ, ਪਤਨੀ ਜਿਹੜੇ ਧਰਮ ਪਤਨੀ ਆ, ਉਹਨਾਂ ਨੂੰ ਜਿਹੜਾ ਮੈਦਾਨ 'ਚ ਉਤਾਰਨਾ ਪਿਆ, ਵੀ ਲੱਗਦਾ ਤਾਂ ਕਿਤੇ ਨਾ ਕਿਤੇ ਤੁਹਾਨੂੰ ਚੁਣਾਵ ਤੋਂ ਦੂਰ ਰੱਖਣ ਵਾਸਤੇ ਹੀ ਇਹ ਸਾਰੇ ਹੱਥਕੰਡੇ ਜਿਹੜੇ ਆ ਸੱਤਾਧਾਰੀ ਵੱਲੋਂ ਅਪਣਾਏ ਗਏ?
ਤੇ ਇਹ ਤਾਂ ਬਾਈ ਫਿਰ ਮਜਬੂਰੀ ਸੀ। ਹੁਣ ਜੇ ਜੈਂਟਸ ਸੀਟ ਹੁੰਦੀ ਕੋਈ ਫਿਰ ਤੇ ਮੈਂ ਆਪ ਲੜਦਾ, ਜਦੋਂ ਸੀਟ ਹੀ ਜੈਂਟਸ ਹੈ ਨਹੀਂ ਸੀ ਤਾਂ ਮੈਂ ਲੜ ਕਿਵੇਂ ਸਕਦਾ ਸੀ? ਫਿਰ ਹੋਰ ਉਹਦਾ ਕੋਈ ਆਲਟਰਨੇਟ ਨਹੀਂ ਸੀ ਸਾਡੇ ਕੋਲ ਹੈਗਾ, ਕੀ ਉਹਦਾ ਕੋਈ ਸਬਸਟੀਟਿਊਟ ਨਹੀਂ ਨਾ ਹੈਗਾ ਸੀ ਉਹਦਾ, ਫਿਰ ਸਾਨੂੰ ਉਹ ਕਰਨਾ ਪਿਆ।
ਕਰਨਾ ਪਿਆ।
ਹੁਣ ਇਹਦੇ 'ਚ ਹੁਣ ਲਾਸਟ ਬਸ ਕੁਐਸਚਨ ਹੈ ਵੀ ਸਰ, ਇਹ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਇਹ ਜਿਹੜਾ ਪਿਆਰ ਤੁਹਾਨੂੰ ਸਾਰਿਆਂ ਨੂੰ ਮਿਲਿਆ, ਵੀ ਇਹ ਜਿਹੜੇ ਲੋਕਾਂ ਦੇ ਕੰਮ ਹੈ, ਇਹੋ ਜਿਹੇ ਕਿਹੜੇ ਕੰਮ ਸੀਗੇ ਖਿੱਚ ਕੇ ਲੈ ਕੇ ਤੁਹਾਨੂੰ ਸਾਹਮਣੇ ਆਏ ਵੀ ਜਿਹੜੇ ਤੁਸੀਂ ਸਦਕਾ ਸਮਝਦੇ ਹੋ ਵੀ ਸਿਆਸਤ ਦੇ ਵਿੱਚ ਆਉਣਾ ਜ਼ਰੂਰੀ ਹੈ? ਕਿਉਂਕਿ ਪਹਿਲਾਂ ਵੀ ਤੁਸੀਂ ਗੱਲ ਕੀਤੀ ਹੈ ਵੀ ਸਿਆਸਤ ਤੋਂ ਬਿਨਾਂ, ਕਿਉਂਕਿ ਬਿਨਾਂ ਪਾਵਰ ਤੋਂ ਤੁਸੀਂ ਉਹ ਲੋਕਾਂ ਦੇ ਮਸਲੇ ਹੱਲ ਨਹੀਂ ਕਰ ਸਕਦੇ ਵੀ ਜਿਹੜੇ ਲੋਕਾਂ ਦੀ ਉਮੀਦਾਂ ਹੁੰਦੀਆਂ ਉਹ ਜਿਹੜੀਆਂ, ਉਹ ਕਿਹੜੇ ਇਹੋ ਜਿਹੇ ਮਸਲੇ ਤੁਹਾਡੇ ਸਾਹਮਣੇ ਆਏ ਨੇ ਵੀ ਜਿਨ੍ਹਾਂ ਨੂੰ ਤੁਸੀਂ ਹੱਲ ਕਰਨਾ ਚਾਹੁੰਦੇ ਹੋ ਪਾਵਰ ਲੈ ਕੇ?
ਦੇਖੋ ਜੀ, ਬਲਾਕ ਸੰਮਤੀ ਤੇ ਜਿਲ੍ਹਾ ਪਰਿਸ਼ਦ ਇੱਦਾਂ ਦਾ ਪਲੇਟਫਾਰਮ ਆ, ਇੱਦਾਂ ਦੀ ਡੈਜ਼ੀਗਨੇਸ਼ਨ ਆ, ਜਿਹੜਾ ਗਵਰਨਮੈਂਟ ਦਾ ਕੋਈ ਵੀ ਫੰਡ ਜਾਂ ਸਕੀਮ ਆ ਜੋ ਵੀ ਜਨਰੇਟ ਹੋਣੀ ਹੈ, ਉਹ ਬਲਾਕ ਸੰਮਤੀ ਤੇ ਜਿਲ੍ਹਾ ਪਰਿਸ਼ਦ ਦੇ ਥਰੂ ਹੀ ਪਿੰਡਾਂ ਨੂੰ ਮਿਲ ਸਕਦਾ ਗ੍ਰਾਂਟ ਦੇ ਰੂਪ ਵਿੱਚ। ਤੇ ਜੇ ਉਹ ਉੱਥੇ ਆਪਾਂ ਲੋਕਾਂ ਦੀ ਸੇਵਾ ਭਾਵਨਾ ਲੈ ਕੇ ਬੈਠਾਂਗੇ ਤੇ ਉਹ ਆਪਾਂ ਪਿੰਡਾਂ ਨੂੰ ਫੰਡ ਜਿਹੜੇ ਜਨਰੇਟ ਕਰਾਂਗੇ ਤੇ ਪਿੰਡ ਆਪਣੇ ਆਪੇ ਅੱਗੇ ਵੱਧ ਜਾਣਗੇ। ਤੇ ਜੇ ਆਪਾਂ ਉਹ ਆਪ ਹੀ ਘਪਲੇ ਘੁਪਲੇ ਕਰ ਗਏ ਤੇ ਫਿਰ ਤਾਂ ਬਈ ਬੇੜਾ ਹੀ ਗਰਕ ਹੋਣਾ। ਤੇ ਆਪਾਂ ਇਹ ਚਾਹੁੰਦੇ ਹਾਂ ਵੀ ਉਹ ਜਿਹੜਾ ਫੰਡ ਆ ਉਹ ਪ੍ਰੋਪਰ ਤੌਰ ਤੇ ਪਿੰਡਾਂ ਦੇ ਵਿੱਚ ਲੱਗੇ ਤੇ ਸਾਡੇ ਪਿੰਡ ਜਿਹੜੇ ਉਹ ਪੰਜਾਬ ਦੇ ਵਿੱਚ ਸਭ ਤੋਂ ਸੋਹਣੇ ਬਣਨ।
ਕਿ ਲੱਗ ਵੀ ਕੰਮ ਜਿਹੜਾ ਇਮਾਨਦਾਰੀ ਨਾਲ ਹੋਣਾ ਚਾਹੀਦਾ।
ਬਿਲਕੁਲ ਇਮਾਨਦਾਰੀ ਨਾਲ ਹੋਣਾ ਚਾਹੀਦਾ ਜੀ।
ਵੀ ਇਹ ਸੀ ਸਾਡੇ ਨਾਲ ਮੌਜੂਦ ਜਿਹੜੇ ਆ ਸੇਖੋਂ ਸਾਹਿਬ ਜੀ, ਇਹਨਾਂ ਨੇ ਕਿਹਾ ਵੀ ਜਿਹੜੇ ਕੰਮ ਹੈ ਪਿੰਡਾਂ ਦੇ ਉਹ ਇਮਾਨਦਾਰੀ ਨਾਲ ਹੋਣੇ ਚਾਹੀਦੇ ਆ, ਕਿਉਂਕਿ ਲੋਕਾਂ ਦੀ ਅਪੇਖਾ ਬਹੁਤ ਹੈ, ਕਿਉਂਕਿ ਲੋਕ ਚਾਹੁੰਦੇ ਆ ਵੀ ਜਿਹੜੇ ਦਿਹਾਤੀ ਇਲਾਕੇ ਦੇ ਜਿਹੜੇ ਕਈ ਪਿੰਡ ਹੈਗੇ ਆ ਉਹਨਾਂ ਦੇ ਜਿਹੜੇ ਕੰਮ ਨਾ ਰੁਕਣ ਤੇ ਉਹ ਜਿਹੜੇ ਕੰਮ ਹੈਗੇ ਆ ਉਹ ਤੇਜ਼ੀ ਦੇ ਨਾਲ ਹੋਣ ਤੇ ਜਿਹੜੀਆਂ ਵੀ ਲੋਕਾਂ ਦੀਆਂ ਉਮੀਦਾਂ ਹੈਗੀਆਂ ਉਹਦੇ ਤੇ ਜਿਹੜਾ ਖਰਿਆ ਉਤਰਿਆ ਜਾਵੇ। ਇਹ Gurpreet Sekhon ਦੀ ਜਿਹੜੀ ਸੋਚ ਹੈ, ਜਿਸ ਕਰਕੇ ਉਹ ਸਿਆਸਤ ਦੇ ਵਿੱਚ ਆਏ ਆ, ਕਿਉਂਕਿ ਬਿਨਾਂ ਪਾਵਰ ਤੋਂ ਲੋਕਾਂ ਦੇ ਕਈ ਐਸੇ ਕੰਮ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਜਿਹੜਾ ਵੀ ਪਾਰ ਲੰਘਾਉਣਾ ਬਹੁਤ ਮੁਸ਼ਕਲ ਹੁੰਦਾ। ਜੋ ਹੁਣ ਜਿਹੜੀ ਆ ਸਿਆਸਤ ਦੇ ਵਿੱਚ ਜਿਹੜੀ ਐਂਟਰੀ ਜਿਹੜੀ ਹੋਈ ਆ, ਇਹ ਲੱਗਦੀ ਹੈ ਵੀ ਅੱਗੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀ ਆ ਇਹਦੇ ਵਿੱਚ ਨਿਖਾਰ ਜਿਹੜੀ ਆ ਇਹਨਾਂ ਦੀ ਲਾਈਫ ਦੇ ਵਿੱਚ ਆਉਂਦਾ ਹੋਇਆ ਦਿਖਾਈ ਦੇ ਰਿਹਾ। ਜਿਸ ਤਰ੍ਹਾਂ ਦਾ ਸਮਰਥਨ ਵੀ ਕਹਿ ਸਕਦੇ ਲੋਕ ਹੈ ਤੇ ਲੋਕਾਂ ਦਾ ਪਿਆਰ ਹੈ ਇਹਨਾਂ ਨੂੰ ਮਿਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਅਸੀਂ ਵੀ ਇਹ ਉਮੀਦਾਂ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਲੋਕਾਂ ਨੂੰ ਇਹਨਾਂ ਦਾ ਇਹਨਾਂ ਨੂੰ ਜਿਹੜਾ ਪਿਆਰ ਮਿਲਦਾ ਪਿਆ ਲੋਕਾਂ ਵੱਲੋਂ, ਉਹ ਜਿਹੜਾ ਪਿਆਰ ਹੈਗਾ ਉਹ ਸਦਾ ਇਸ ਤਰ੍ਹਾਂ ਬਰਕਰਾਰ ਰਹੇ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਹੈਗੀਆਂ ਉਹ ਇਹਨਾਂ ਤੋਂ ਜਿਹੜੀਆਂ ਨੇ ਵੀ ਕਹਿ ਸਕਦੇ ਆ ਵੀ ਪੂਰੀਆਂ ਹੋਣ ਤੇ ਇਹ ਵੀ ਜਿਹੜੇ ਲੋਕਾਂ ਦੀ ਉਮੀਦਾਂ ਦੇ ਆਖਿਰ ਖਰੇ ਉਤਰਨ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.